ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪ੍ਰਭਾਤੀ ਅਸ਼ਟਪਦੀਆ ਮਹੱਲਾ ਪਹਿਲਾ। ਵਿਭਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਬਉਰੀ ਮਨ ਬਉਰਾਇਆ, ਝੂਠੈ ਲਾਲਚ ਜਨਮ ਗਵਾਇਆ, ਲਪਟ ਰਹੀ ਹੁਣ ਬੰਧ ਨਾ ਪਾਇਆ।
ਲਪਟ ਰਹੀ, ਇੱਥੇ ਵਿਸਰਾਮ, ਹੁਣ ਬੰਦ ਨਾ ਪਾਇਆ।
ਸਤਿਗੁਰ ਰਾਖੇ ਨਾਮ ਦ੍ਰਿੜਾਇਆ। ਨਾ ਮਨ ਮਰੈ ਨਾ ਮਾਇਆ ਮਰੈ, ਜਿਨ ਕਿਛ ਕੀਆ ਸੋਈ ਜਾਣੈ, ਸ਼ਬਦ ਵੀਚਾਰ ਭਉ ਸਾਗਰ ਤਰੈ। ਰਹਾਉ। ਮਾਇਆ ਸੰਚ ਰਾਜੇ ਅਹੰਕਾਰੀ, ਮਾਇਆ ਸਾਥ ਨਾ ਚੱਲੈ ਪਿਆਰੀ।
ਮਾਇਆ, ਇੱਥੇ ਵਿਸਰਾਮ ਲਾਉਣਾ, ਸਾਥ ਨਾ ਚੱਲੈ ਪਿਆਰੀ।
ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਵੈ ਕੋ ਸਾਥ ਨਾ ਸੰਗੀ। ਜਿਉ ਮਨ ਦੇਖੈ ਪਰ ਮਨ ਤੈਸਾ।
ਦੇਖੈ ਪਦ ਤੇ ਵਿਸਰਾਮ ਹੈ। ਜਿਉ ਮਨ ਦੇਖੈ ਪਰ ਮਨ ਤੈਸਾ।
ਜੈਸੀ ਮਨਸਾ ਤੈਸੀ ਦਸਾ, ਜੈਸਾ ਕਰਮ ਤੈਸੀ ਲਿਵ ਲਾਵੈ। ਸਤਿਗੁਰ ਪੂਛ ਸਹਿਜ ਘਰ ਪਾਵੈ। ਰਾਗ ਨਾਦ ਮਨ ਦੂਜੈ ਭਾਇ, ਅੰਤਰ ਕਪਟ ਮਹਾ ਦੁਖ ਪਾਇ। ਸਤਿਗੁਰ ਭੇਟੈ ਸੋਝੀ ਪਾਇ, ਸਚੈ ਨਾਮ ਰਹੈ ਲਿਵ ਲਾਇ। ਸਚੈ ਸ਼ਬਦ ਸਚ ਕਮਾਵੈ, ਸੱਚੀ ਬਾਣੀ ਹਰ ਗੁਣ ਗਾਵੈ। ਨਿਜ ਘਰ ਵਾਸ ਅਮਰ ਪਦ ਪਾਵੈ, ਤਾ ਦਰ ਸਾਚੈ ਸੋਭਾ ਪਾਵੈ। ਗੁਰ ਸੇਵਾ ਬਿਨ ਭਗਤ ਨਾ ਹੋਈ, ਅਨੇਕ ਜਤਨ ਕਰੈ ਜੇ ਕੋਈ। ਹਉਮੈ ਮੇਰਾ ਸਬਦੇ ਖੋਈ, ਨਿਰਮਲ ਨਾਮ ਵਸੈ ਮਨ ਸੋਈ। ਇਸ ਜਗ ਮਹਿ ਸ਼ਬਦ ਕਰਨੀ ਹੈ ਸਾਰ, ਬਿਨ ਸ਼ਬਦੈ ਹੋਰ ਮੋਹ ਗੁਬਾਰ। ਸਬਦੇ ਨਾਮ ਰਖੈ ਉਰ ਧਾਰ।
ਇਹ ਸਬਦੇ ਤੇ ਹੀ ਵਿਸਰਾਮ ਲਾਉਣਾ। ਸਬਦੇ ਨਾਮ ਰਖੈ ਔਰ ਧਾਰ।
ਸਬਦੇ ਗਤ ਮਤ ਮੋਖ ਦਵਾਰ।
ਸਬਦੇ ਗਤ ਮਤ ਮੋਖ ਦੁਆਰ।
ਅਵਰ ਨਾਹੀ ਕਰ ਦੇਖਣ ਹਾਰੋ, ਸਾਚਾ ਆਪ ਅਨੂਪ ਅਪਾਰੋ। RAM ਨਾਮ ਊਤਮ ਗਤ ਹੋਈ, ਨਾਨਕ ਖੋਜ ਲਹੈ ਜਨ ਕੋਈ।
ਪ੍ਰਭਾਤੀ ਮਹੱਲਾ ਪਹਿਲਾ। ਮਾਇਆ ਮੋਹਿ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੋਭਾਇਆ। ਸੁਤ ਕੰਚਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇਕ ਰਾਮ ਪਰਾਇਆ। ਐਸਾ ਰਾਮ ਐਸਾ ਜਾਪ ਜਪਉ ਜਪ ਮਾਲੀ। ਜਪਉ ਪਦ ਤੇ ਵਿਸਰਾਮ ਲਾਉਣਾ। ਐਸਾ ਜਾਪ ਜਪਉ ਜਪ ਮਾਲੀ। ਦੁਖ ਸੁਖ ਪਰਹਰ ਭਗਤ ਨਿਰਾਲੀ। ਰਹਾਉ। ਗੁਣ ਨਿਧਾਨ ਤੇਰਾ ਅੰਤ ਨ ਪਾਇਆ, ਸਾਚ ਸ਼ਬਦ ਤੁਝ ਮਾਹਿ ਸਮਾਇਆ। ਆਵਾ ਗੌਣ ਤੁਧ ਆਪ ਰਚਾਇਆ, ਸੇਈ ਭਗਤ ਜਿਨ ਸੱਚ ਚਿਤ ਲਾਇਆ। ਗਿਆਨ ਧਿਆਨ ਨਰਹਰ ਨਿਰਬਾਣੀ, ਬਿਨ ਸਤਿਗੁਰ ਭੇਟੇ ਕੋਇ ਨਾ ਜਾਣੀ। ਸਗਲ ਸਰੋਵਰ ਜੋਤ ਸਮਾਣੀ, ਆਨੰਦ ਰੂਪ ਵਿਟਹੁ ਕੁਰਬਾਣੀ। ਭਾਉ ਭਗਤ ਗੁਰਮਤਿ ਪਾਏ, ਹਉਮੈ ਵਿੱਚਹੁ ਸ਼ਬਦ ਜਲਾਏ। ਹਉਮੈ ਵਿੱਚਹੁ ਸ਼ਬਦ ਜਲਾਏ। ਧਾਵਤ ਰਾਖੈ ਠਾਕ ਰਹਾਏ, ਸੱਚਾ ਨਾਮ ਮਨ ਵਸਾਏ। ਬਿਸਮ ਬਿਨੋਦ ਰਹੇ ਪਰਮਾਦੀ, ਗੁਰਮਤਿ ਮਾਨਿਆ ਏਕ ਲਿਵ ਲਾਗੀ। ਦੇਖ ਨਿਵਾਰਿਆ ਜਲ ਮਹਿ ਆਗੀ, ਸੋ ਬੂਝੈ ਹੋਵੈ ਵਡਭਾਗੀ। ਸਤਿਗੁਰ ਸੇਵੇ ਭਰਮ ਚੁਕਾਏ, ਅਨਦਿਨ ਜਾਗੈ ਸੱਚ ਲਿਵ ਲਾਏ। ਏਕੋ ਜਾਣੈ ਅਵਰ ਨਾ ਕੋਇ, ਸੁਖ ਦਾਤਾ ਸੇਵੇ ਨਿਰਮਲ ਹੋਏ। ਸੇਵਾ ਸੁਰਤ ਸ਼ਬਦ ਵੀਚਾਰ, ਜਾਪ ਤਪ ਸੰਜਮ ਹਉਮੈ ਮਾਰ। ਜੀਵਨ ਮੁਕਤ ਜਾ ਸ਼ਬਦ ਸੁਣਾਏ, ਸੱਚੀ ਰਹਿਤ ਸੱਚਾ ਸੁਖ ਪਾਏ। ਸੁਖ ਦਾਤਾ ਦੁਖ ਮੇਟਣ ਹਾਰਾ, ਅਵਰ ਨ ਸੂਝਸ ਬੀਜੀ ਕਾਰਾ। ਤਨ ਮਨ ਧਨ ਹਰ ਆਗੈ ਰਾਖਿਆ, ਨਾਨਕ ਕਹੈ ਮਹਾਰਸ ਚਾਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।